ਦੇ ਵਿੱਚ ਪੜ੍ਹਿਆ ਹੋਇਆ। ਤੇ ਉਸ ਤੋਂ ਬਾਅਦ ਮੈਂ ਹੁਣ ਦਾ ਯੁੱਗ ਵੀ ਦੇਖ ਰਿਹਾ ਹੈਗਾ, ਜਿਹਦੇ ਵਿੱਚ ਮੇਰੇ ਦੋਸਤ, ਮੇਰੀ ਸਿਸਟਰ ਟੀਚਰ ਹੈ, ਜਦੋਂ ਉਹ ਆ ਕੇ ਆਪਸ ਦੇ ਵਿੱਚ ਗੱਲ ਕਰਦੇ ਨੇ ਤਾਂ ਪਤਾ ਲੱਗਦਾ ਕਿ ਜੀ ਬੱਚਿਆਂ ਦੀ ਪੜ੍ਹਾਈ ਦਾ ਮਿਆਰ ਹੁਣ ਬਹੁਤ ਉੱਚਾ ਹੋ ਚੁੱਕਿਆ ਹੈ ਸਰਕਾਰੀ ਸਕੂਲਾਂ ਦੇ ਵਿੱਚ। ਤੇ ਜਿਹੜੀਆਂ ਸਰਕਾਰ ਵੱਲੋਂ ਐਕਟੀਵਿਟੀਜ਼ ਨਾਲ ਜੋੜੀ ਜਾ ਰਹੀਆਂ ਨੇ, ਇਹ ਤੁਹਾਡੇ ਟੂਰ ਪ੍ਰੋਗਰਾਮ ਅੱਜਕੱਲ੍ਹ ਬਹੁਤ ਚੱਲ ਰਹੇ ਨੇ, ਠੀਕ ਹੈ, ਇਹਦੇ 'ਚ ਟੀਚਰ ਨੂੰ ਹੋ ਸਕਦਾ ਖੱਜਲ ਖੁਆਰੀ ਮਹਿਸੂਸ ਹੁੰਦੀ ਹੋਵੇ, ਪਰ ਬੱਚਿਆਂ ਦੇ ਪੱਖ ਤੋਂ ਇੱਕ ਬਹੁਤ ਹੀ ਉਹ ਮੈਂ ਕਹਿੰਦਾ ਵੀ ਅੱਛਾ ਕਦਮ ਹੈ। ਤੇ ਇਸ ਸਮੇਂ ਤੱਕ ਮਲੋਟ ਦੇ ਟੀਚਰ ਤੇ ਮੈਂ, ਮੇਰੇ ਖਿਆਲ ਇੱਕ ਦੂਜੇ ਤੋਂ ਚੰਗੀ ਤਰ੍ਹਾਂ ਜਾਣੂ ਹੈ, ਮੇਰੇ ਸੁਭਾਅ ਤੋਂ ਤੇ ਕੰਮ ਕਰਨ ਦੇ ਤਰੀਕੇ ਤੋਂ। ਮੈਨੂੰ ਇਹ ਲੱਗਦਾ ਕਿ ਜੇ ਸਰਕਾਰੀ ਟੀਚਰ, ਮੈਂ ਛੋਟੀ ਜਿਹੀ ਤੁਹਾਨੂੰ ਪਿਛਲੇ ਹਫ਼ਤੇ ਦੀ ਉਹ ਗੱਲ ਸੁਣਾਉਂਦਾ। ਮੇਰੀ ਆਪਣੀ ਭਾਣਜੀ ਐਮਬੀਬੀਐਸ ਕਰ ਰਹੀ, ਵਿਦੇਸ਼ ਤੋਂ ਕੀਤੀ ਹੈ ਤੇ ਸੈਂਟ ਸਟੀਫਨ ਚ ਪੜ੍ਹੀ ਹੋਈ। ਮੇਰੇ ਆਪਣੇ ਬੱਚੇ ਸੈਂਟ ਐਨੀ ਸਕੂਲ 32 ਚ ਪੜ੍ਹੇ ਹੋਏ ਨੇ, ਬਿਟੀਆ ਵੀ ਤੇ ਬੇਟੀ ਵੀ। ਤਿੰਨੇ ਉਹ ਬੈਠੇ, ਮੇਰੀ ਭੈਣ ਸਾਹਮਣੇ ਬੈਠੀ ਜਿਹੜੀ ਹਿੰਦੀ ਦੀ ਟੀਚਰ ਹੈ। ਮੈਂ ਵੈਸੇ, ਮੈਨੂੰ ਆਦਤ ਹੈ ਕਿ ਯਾਰ ਤੁਹਾਨੂੰ ਸੌਖਾ ਜ਼ਰੂਰ ਆਉਣਾ ਚਾਹੀਦਾ, ਔਖਾ ਬੇਸ਼ੱਕ ਨਾ ਆਉਂਦਾ ਹੋਵੇ। ਮੈਂ ਵੈਸੇ ਹੀ ਉਹਨਾਂ ਨੂੰ ਕਹਿ ਦਿੱਤਾ, ਮੈਂ ਵੀ ਇੰਨੇ ਕਿਲੋਮੀਟਰ ਹੈ ਤੇ ਇੰਨਾ ਸਮਾਂ ਹੈ। ਤਿੰਨੇ ਬੱਚੇ ਤਾਂ ਗਿਣਤੀਆਂ ਮਿਣਤੀਆਂ 'ਚ ਲੱਗ ਗਏ। ਭੈਣ ਨੇ ਜਦੇ ਉਂਗਲੀ ਤੇ ਮਾਰਿਆ ਕਰਕੇ ਐਂ ਠੱਕ ਦੇ ਕੇ, ਇਹ ਸਰਕਾਰੀ ਟੀਚਰ ਹੈ, ਜਿਹਨੂੰ ਸੌਖਾ ਬੜੇ ਤਰੀਕੇ ਨਾਲ ਆਉਂਦਾ ਹੋਵੇ। ਤੇਰੇ ਤੋਂ ਹਿੰਦੀ ਦੀ ਟੀਚਰ ਹੈ, ਮੈਂ ਵੀ ਕਹਿ ਰਿਹਾ ਨਾ, ਕਿਉਂਕਿ ਸਾਡੇ ਲੋਕ ਉਹੀ ਸ਼ੋਸ਼ਿਆਂ ਦੇ ਪਿੱਛੇ ਜ਼ਿਆਦਾ ਭੱਜਦੇ ਆ। ਪਰ ਜੇ ਤੁਹਾਨੂੰ ਬੇਸਿਕ ਹੀ ਨਹੀਂ ਪਤਾ, 2 ਗੁਣਾ 2 4 ਹੀ ਨਹੀਂ ਪਤਾ, ਮੈਨੂੰ ਲੱਗਦਾ ਤੁਹਾਨੂੰ ਫਿਰ ਟੀਚਰ ਸਟੂਡੈਂਟ ਵੀ ਕੋਈ ਅਰਥ ਨਹੀਂ ਰਹਿ ਜਾਂਦਾ। ਜਿੱਥੋਂ ਤੱਕ ਮੈਂ ਤੁਹਾਡੇ ਬਾਰੇ ਗੱਲ ਕਰਾਂ, ਮੈਂ ਗੁਰਲਾਲ ਤੋਂ ਲੈ ਕੇ ਕੀਮਤ ਤੱਕ ਜਿੰਨੇ ਵੀ ਟੀਚਰ ਵਿੱਚ ਆਉਂਦੇ ਨੇ ਅਬੁਲ ਖੁਰਾਣਾ ਨਾਲ ਸੰਬੰਧਿਤ, ਤੁਹਾਡਾ ਸਾਰਿਆਂ ਦਾ ਹੀ ਦੇਖੋ, ਕੰਮ ਦੇ ਵਿਹਾਰ ਤੋਂ ਪਤਾ ਲੱਗ ਜਾਂਦਾ। ਤੁਹਾਡਾ ਇਲੈਕਸ਼ਨ ਦੇ ਵਿੱਚ ਸਾਰੇ ਲੋਕ ਇਲੈਕਸ਼ਨ ਤੋਂ ਭੱਜਦੇ ਆ, ਪਰ ਮੈਂ ਇੱਥੇ ਦੇ ਟੀਚਰ ਸਾਰੇ ਮੇਰੇ ਜਾਣਕਾਰ ਖੜ੍ਹੇ ਆ ਤੇ ਮੈਂ ਮੁਹਤਾਜ ਨਹੀਂ ਇਹਨਾਂ ਤੋਂ, ਜਾਣ ਪਛਾਣ ਤੋਂ। ਉਹਨਾਂ ਚੋਂ ਕੀਮਤ ਵੀ ਹੈ ਤੇ ਗੁਰਲਾਲ ਵੀ ਇਸੀ ਦੇ ਪ੍ਰੋਡਕਟ ਹੈ। ਗੁਰਲਾਲ ਵਰਗਾ ਬੰਦਾ ਵੀ ਮੈਂ ਇੰਨਾ ਮਿਹਨਤੀ ਤੇ ਹਰੇਕ ਪਲਾਨਿੰਗ ਦੇ ਵਿੱਚ ਮੇਰੇ ਨਾਲ ਸ਼ਾਮਲ ਹੋਣਾ, ਪਰ ਇਹ ਸੀਗੇ ਐਡਵਾਂਸ ਸੋਚ ਲੈਣਾ। ਜਦ ਮੈਂ ਦੇਖਿਆ ਤੇ ਵੀ ਮੈਂ ਆਪਣੇ ਮੂੰਹ ਤੋਂ ਸ਼ਬਦ ਕੱਢਦਾ ਸੀਗਾ, ਜਿਹੜੀ ਮੇਰੀ ਟੀਮ ਹੈ ਇਲੈਕਸ਼ਨ ਦੀ, ਉਹਨੂੰ ਜਾਮਾ ਪਹਿਨਾਣੇ ਵਿੱਚ ਕੋਈ ਕਸਰ ਨਹੀਂ ਛੱਡਦੇ ਸੀ। ਮੈਂ ਨਵੇਂ ਨਵੇਂ ਤਜਰਬੇ ਕੀਤੇ ਤੇ ਸਾਰੇ ਇਲੈਕਸ਼ਨਾਂ ਨੂੰ ਪਤਾ ਹੈ ਕਿ ਜੀ ਉਹ ਕਾਮਯਾਬ ਹੋਏ ਨੇ।
ਜਿੱਥੋਂ ਤੱਕ ਤੁਹਾਡੀ ਟੀਚਿੰਗ ਲਾਈਨ ਦਾ ਸਵਾਲ ਹੈ, ਜਦੋਂ ਤੱਕ ਦੇਖੋ ਤੁਹਾਡੇ ਸਾਰਿਆਂ ਦੇ ਆਪਣੇ ਬੱਚੇ ਨੇ, ਜਿਸ ਤਰ੍ਹਾਂ ਅਸੀਂ ਆਪਣੇ ਬੱਚੇ ਵਾਸਤੇ ਸੋਚਦੇ ਆ, ਮੈਨੂੰ ਨਹੀਂ ਪਤਾ ਵੀ ਗਾਈਡੈਂਸ ਐਂਡ ਕਾਉਂਸਲਿੰਗ ਤੁਹਾਡੇ ਚੋਂ ਕਿੰਨੇ ਬੱਚਿਆਂ ਕੋਲ, ਮੈਂ ਤਾਂ ਕਹਿੰਦਾ ਵੀ ਇਹ ਮੁਕੰਮਲ ਸਬਜੈਕਟ ਹੋਣਾ ਚਾਹੀਦਾ ਤੇ ਉਹਦਾ ਇੱਕ ਮੁਕੰਮਲ ਟੀਚਰ ਹੋਣਾ ਚਾਹੀਦਾ, ਐਡੀਸ਼ਨਲ ਚਾਰਜ ਨਹੀਂ ਹੋਣਾ ਚਾਹੀਦਾ। ਕਿਉਂਕਿ ਹੁੰਦਾ ਕੀ ਹੈ ਕਿ ਜੀ ਇੱਕ ਟੀਚਰ ਦੇ ਕੋਲ ਆਪਾਂ ਗਾਈਡੈਂਸ ਐਂਡ ਕਾਉਂਸਲਿੰਗ the subject ਫੜਾ ਦਿੰਦੇ ਆ, ਉਹਨਾਂ ਨੇ ਹੀ ਬੱਚਿਆਂ ਨੂੰ ਗਾਈਡ ਕਰਨਾ ਕਿ ਤੁਸੀਂ ਜ਼ਿੰਦਗੀ 'ਚ ਬਣਨਾ ਕੀ ਹੈਗਾ। ਬਾਕੀ ਤਾਂ ਪੜ੍ਹਾਈ ਚੱਲਦੀ ਰਹਿੰਦੀ ਹੈ। ਤੇ ਮੈਨੂੰ ਇਹ ਲੱਗਦਾ ਕਿ ਸਾਨੂੰ ਆਪਣੇ ਦੇ ਵਿੱਚੋਂ ਹੀ ਇੱਕ ਬੰਦਾ ਜਿਹੜਾ ਗਾਈਡੈਂਸ ਐਂਡ ਕਾਉਂਸਲਿੰਗ ਪ੍ਰੋਪਰ ਕਰ ਸਕੇ ਬੱਚਿਆਂ ਨੂੰ, ਜੇ ਉਹ ਗਾਈਡ ਕਰਦਾ ਰਹੇ ਤੇ ਉਹਨੂੰ ਲੀਹ ਤੇ ਚਲਾਉਂਦਾ ਰਹੇ, ਤਾਂ ਬੱਚਿਆਂ ਦੀ ਜਦੋਂ ਅਚੀਵਮੈਂਟ ਆਣੀ ਸ਼ੁਰੂ ਹੋ ਜਾਂਦੀ ਹੈ। ਕਿਉਂ ਪ੍ਰਾਈਵੇਟ ਸਕੂਲਾਂ ਵਾਲੇ ਬੜੇ ਬੜੇ ਬੋਰਡਾਂ ਤੇ ਲਿਖਦੇ ਰੱਖਦੇ ਵੀ 98%, 97%? ਉਹਦਾ ਕਾਰਨ ਕੀ ਹੈ ਕਿ ਉਹਨਾਂ ਨੇ ਕੁਝ ਸਿਲੈਕਟਡ ਬੱਚਿਆਂ ਨੂੰ ਹੀ ਅੱਗੇ ਲੈ ਕੇ ਜਾਂਦੇ ਆ। ਸਾਡੇ ਸਰਕਾਰੀ ਸਕੂਲਾਂ ਦੀ ਹੈ ਕਿ ਜੀ ਅਸੀਂ ਜੇ 30 ਬੱਚੇ, 30 ਨੂੰ ਅੱਗੇ ਲੈ ਕੇ ਜਾਂਦੇ ਆ। ਸਾਡੀ ਉਹ ਹੁੰਦੀ ਹੈ ਕਿ ਇਹ ਨਹੀਂ ਹੈ ਕਿ ਅਸੀਂ ਦੋ ਜਾਂ ਚਾਰ ਨੂੰ ਬਸ ਇਹ ਟਾਰਗੇਟ ਕਰਕੇ ਚੱਲਦੇ ਵੀ ਇਹਦੇ 99% ਲਿਆਣੇ, ਤਾਂ ਜੋ ਅਸੀਂ ਬੋਰਡ ਤੇ ਇਹਦਾ ਨਿਸ਼ਾਨ ਲਾ ਕੇ ਰੱਖੀਏ ਕਿ ਜੀ ਇਹ ਬੰਦਾ 99% ਲੈ ਕੇ ਆਇਆ। ਇੱਕ ਆਪਣੀ ਪੜ੍ਹਾਈ ਦੇ ਵਿੱਚ ਮੈਂ ਸਾਹਿਤ ਦਾ ਸਟੂਡੈਂਟ ਰਿਹਾ, ਮੈਂ ਪਹਿਲਾਂ ਵੀ ਉਸ ਸਕੂਲ 'ਚ ਆਇਆ ਸੀ, ਉਸ ਟਾਈਮ ਮੈਂ ਦੱਸ ਕੇ ਗਿਆ ਕਿ ਜੀ ਮੈਨੂੰ ਉੱਤਰ ਕੀ ਦਾ ਚਾਹੀਦਾ, ਟੈਂ ਤੋਂ ਪੁੱਛਦਾ ਯਾਰ ਵੀ ਪੰਜਾਬੀ ਦੀ ਜੇ ਆਪਾਂ ਨੂੰ 35 ਅੱਖਰੀ ਨਹੀਂ ਆਉਂਦੀ ਤਾਂ ਸਾਨੂੰ ਪੰਜਾਬੀ ਕਹਾਉਣ ਦਾ ਕੋਈ ਹੱਕ ਨਹੀਂ ਹੈ, ਠੀਕ ਹੈ ਨਾ? ਇਸ ਲਾਈਨ 'ਚ ਤੁਸੀਂ ਉਹ ਪੰਜਾਬੀ ਦੇ ਸਾਰੇ ਅੱਖਰ ਕੱਢ ਲੈਂਦੇ ਆ। ਸੱਚ ਕਹਿ ਰਿਹਾ, ਮੈਨੂੰ ਨਹੀਂ ਪਤਾ ਸੀ ਵੀ ਇੰਟਰਨੈਸ਼ਨਲ ਲੈਂਗੁਏਜ ਡੇ ਹੈ। ਮੈਂ ਵੈਸੇ ਹੀ ਬੈਠਾ ਕਿਹਾ ਵੀ ਉਹ ਅਜਿਹਾ ਇੱਕ ਸਮਾਂ ਹੈ, ਉਹ ਅਜਿਹਾ ਇੱਕ ਸਮਾਂ ਹੈ। ਊੜਾ ਆੜਾ ਈੜੀ ਸੱਸਾ ਹਾਹਾ ਹੋ ਗਿਆ। ਕੁਝ ਖਾ ਗਾ ਘਰ ਆਊਂਗਾ, ਕੱਕਾ ਖੱਖਾ ਗੱਗਾ ਘੱਗਾ ਔਆਂ, ਚੱਲ ਛੱਡ ਚ ਝੱਗਾ ਔਆਂ, ਚੱਚਾ ਛੱਛਾ ਜੱਜਾ ਝੱਜਾ ਔਆਂ, ਹੈ ਨਾ? ਟੁੱਟਾ ਠੁੱਲਾ ਡੱਗਾ ਢੋਲ ਨੂੰ ਤੂੰ ਥਾਪੜ ਦੇ ਧੌਣਾਂ, ਫੁੱਫੜ ਬਹੁਤ ਭੋਲਾ ਮੇਰਾ, ਯੱਕਾ ਲੈ ਰੋਲ ਘਰ ਵੜਿਆ। ਯੱਯਾ ਰਾਰਾ ਲੂੜਾ ਪਾਲਾ। ਜਦੋਂ ਤੱਕ ਆਪਾਂ ਅਜਿਹੀਆਂ ਨਵੀਆਂ ਸੋਚ ਲੈ ਕੇ ਆਪਣੇ ਸਟੂਡੈਂਟਸ ਨੂੰ ਨਹੀਂ ਪੜ੍ਹਾਉਂਦੇ ਕਿ ਯਾਰ ਉਹਨਾਂ ਦੇ ਮਨ 'ਚ ਵਸ ਜਾਵੇ ਮੇਰੀ ਗੱਲ, ਕਿ ਮੈਂ ਸੱਚ ਕਹਿ ਰਿਹਾ, ਇਨ ਸਿੰਗਲ ਵੇ ਮੈਂ ਬੈਠੇ ਹੀ ਬੈਠੇ ਦਿਮਾਗ 'ਚ ਆਇਆ, ਉਸੇ ਟਾਈਮ ਲਿਖਿਆ, ਉਸ ਟਾਈਮ ਮੈਂ ਕਿਸੇ ਨੂੰ ਭੇਜਿਆ, ਮੈਂ ਕਿਹਾ ਨਾ ਵਧੀਆ ਬਣ ਗਈ ਲਾਈਨ ਜੀ। ਤੇ ਹੋ ਗਿਆ। ਆਪਾਂ ਨੂੰ ਜਿਹੜੇ ਵੀ ਸਬਜੈਕਟ, ਮੈਂ ਸਾਹਿਤ ਦੇ ਵਿੱਚ ਸਟੂਡੈਂਟ ਹੈ ਤਾਂ ਮੈਂ ਸਾਹਿਤ ਦੇ ਵਿੱਚ ਆਪਣਾ ਮਾਈਂਡ ਅਪਲਾਈ ਕਰ ਦਿੰਦਾ। ਐਸੇ ਤਰ੍ਹਾਂ ਬੱਚਿਆਂ ਨੂੰ ਸੌਖੇ ਸੌਖੇ ਤਰੀਕੇ ਜ਼ਰੂਰ ਦੱਸੋ, ਤਾਂ ਜੋ ਜੇ ਸਾਇੰਸ ਹੈ ਜਾਂ ਮੈਥ ਹੈ, ਸੌਖੇ ਸਵਾਲ ਉਹਨਾਂ ਨੂੰ ਜ਼ਰੂਰ ਆਉਣੇ ਚਾਹੀਦੇ। ਔਖੇ ਤਾਂ ਯਾਰ ਕਿਸੇ ਦੇ ਵੀ ਹੋ ਸਕਦਾ ਨਾ ਆਉਂਦੇ ਹੋਣ, ਫਿਰ ਜਿਹੜੇ ਬਿਲਕੁਲ ਮਾਈਨਰ ਜਿਹੜਾ ਨੂੰ ਉਹਨਾਂ ਨੇ ਕੌਨਫੀਡੈਂਸ ਬਿਲਡ ਕਰਨਾ ਹੈ ਕਿ ਜੀ ਹਾਂ, ਮੈਨੂੰ ਇਹ ਆਉਂਦਾ ਹੈ। ਮੇਰਾ ਬੇਟਾ ਪਲੱਸ 2 ਨਾਨ ਮੈਡੀਕਲ ਕਰ ਰਿਹਾ ਹੈ, ਫਿਜ਼ਿਕਸ ਦੇ ਪੇਪਰ ਦੇ ਪਹਿਲਾਂ ਉਹਦੇ ਹੱਥ ਪੈਰ ਫੁੱਲ ਗਏ। ਮੈਨੂੰ ਕਹਿੰਦਾ, "ਪਾਪਾ, ਮੈਂ ਤਾਂ ਗਿਆ।" ਵਿਸ਼ਵਾਸ ਕਰਿਓ, ਮੈਂ 273 ਕਿਲੋਮੀਟਰ ਪੈਂਦਾ ਉਰੇ ਤੋਂ ਖਰੜ। ਮੈਂ ਇਹਨਾਂ ਨੂੰ ਦੱਸਿਆ, ਮੈਂ ਜਾਣਾ ਘਰ। ਗਿਆ, ਬੇਟੇ ਨੂੰ ਕਿਹਾ, ਮੈਂ ਤੈਨੂੰ ਚੈਪਟਰ ਕਿੰਨੇ ਹੈ? ਕਹਿੰਦਾ ਵੀ 10 ਚੈਪਟਰ, 13 ਚੈਪਟਰ ਹੈ ਸ਼ਾਇਦ ਫਿਜ਼ਿਕਸ ਦੇ।
ਹੈ ਨਾ? ਹਾਂ। ਮੈਂ ਕਿਹਾ, ਤੈਨੂੰ ਆਂਦੇ ਕਿੰਨੇ? ਕਹਿੰਦਾ ਜੀ ਪੰਜ। ਮੈਂ ਕਿਹਾ, ਪਹਿਲਾਂ ਪੰਜ ਪੱਕੇ ਕਰ। ਤੈਨੂੰ ਇਹ ਵਿਸ਼ਵਾਸ ਹੋ ਜਾਊਗਾ ਨਾ ਵੀ ਮੈਂ ਪਾਸ ਹੋ ਜਾਊਂਗਾ, ਤੂੰ ਨੰਬਰ ਵੀ ਲੈ ਲਏਗਾ।
ਸਿੱਖਿਆ ਕ੍ਰਾਂਤੀ ਦਾਖਲਾ ਮੁਹਿੰਮ ਜੋ ਸਰਕਾਰੀ ਸਕੂਲਾਂ ਦਾ ਅੱਜ ਆਗਾਜ਼ ਕੀਤਾ ਗਿਆ, ਤੁਹਾਡੇ ਵੱਲੋਂ ਗੱਡੀ ਨੂੰ ਵੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਦਾ ਮਿਆਰ ਬਹੁਤ ਉੱਚਾ ਹੈ। ਮੈਂ ਜਿੰਨੇ ਵੀ ਇੱਥੇ ਮਲੋਟ ਸ਼ਹਿਰ ਦੇ ਜਿਹੜੇ ਵਸਿੰਦੇ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਸਾਨੂੰ ਵੱਧ ਤੋਂ ਵੱਧ ਜਿਹੜੇ ਆਪਣੇ ਬੱਚੇ ਨੇ, ਉਹ ਸਰਕਾਰੀ ਸਕੂਲਾਂ 'ਚ ਪੜ੍ਹਾਉਣੇ ਚਾਹੀਦੇ ਨੇ, ਕਿਉਂਕਿ ਸਰਕਾਰੀ ਸਕੂਲ ਹਰ ਪੱਖੋਂ ਮੁਕੰਮਲ ਨੇ। ਉਹਨਾਂ ਦੇ ਕੋਲ ਅੱਛਾ ਸਟਾਫ ਹੈ, ਅੱਛੇ ਖੇਡ ਦੇ ਗਰਾਊਂਡ ਨੇ। ਇਹਨਾਂ ਸਕੂਲਾਂ ਦੇ ਵਿੱਚ ਜਿਹੜੇ ਵੀ ਬੱਚੇ ਨੇ, ਉਹਨਾਂ ਦੀ ਓਵਰਆਲ ਡਿਵੈਲਪਮੈਂਟ ਹੁੰਦੀ ਹੈ, ਹਰ ਪੱਖੋਂ ਉਹਨਾਂ ਦਾ ਵਿਕਾਸ ਹੁੰਦਾ ਹੈ। ਜਿਹੜੇ ਵੀ ਬੱਚੇ ਨੇ ਸਾਰੇ ਸਕੂਲਾਂ ਦੇ, ਸਾਰੀ ਕਲਾਸ ਦਾ ਵਿਕਾਸ ਹੁੰਦਾ, ਨਾ ਕਿ ਕੇਵਲ ਕੁਝ ਬੱਚਿਆਂ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਪੜ੍ਹਾਇਆ ਜਾਂਦਾ ਹੈਗਾ। ਜੇਕਰ ਅਸੀਂ ਸਰਕਾਰੀ ਸਕੂਲਾਂ ਵਿੱਚ ਆਪਣੇ ਬੱਚਿਆਂ ਦੇ ਦਾਖਲੇ ਕਰਾਉਂਦੇ ਆ, ਤਾਂ ਉਹਨਾਂ ਦੇ ਭਵਿੱਖ ਜਿਹੜੇ ਹੈਗੇ ਆ, ਉਹ ਸੁਨਿਸ਼ਚਿਤ ਤੌਰ ਤੇ ਬੜੇ ਅੱਛੇ ਰਹਿਣਗੇ।
ਸਰ, ਜੇ ਗੱਲ ਕਰੀਏ, ਪੰਜਾਬ ਸਰਕਾਰ ਵੱਲੋਂ ਕਈ ਸਰਕਾਰੀ ਸਕੂਲਾਂ ਦੇ ਪ੍ਰਿੰਸੀਪਲਾਂ ਨੂੰ ਬਾਹਰ ਦੀ ਸਿੱਖਿਆ ਦੀ ਪ੍ਰਣਾਲੀ ਦੀ ਜਾਣਕਾਰੀ ਲੈਣ ਵਾਸਤੇ ਭੇਜਿਆ ਗਿਆ, ਇਹ ਪੰਜਾਬ ਸਰਕਾਰ ਦੇ ਫੈਸਲੇ ਨੂੰ ਕਿਵੇਂ ਦੇਖਦੇ?
ਦੇਖੋ, ਸਾਨੂੰ ਹਮੇਸ਼ਾ ਸਕਾਰਾਤਮਕ ਸੋਚ ਰੱਖਣੀ ਚਾਹੀਦੀ ਹੈ। ਜਦੋਂ ਤੱਕ ਅਸੀਂ ਜ਼ਿੰਦਗੀ ਦੇ ਵਿੱਚ ਨਵੇਂ ਤਜਰਬੇ ਨਹੀਂ ਕਰਦੇ, ਉਦੋਂ ਤੱਕ ਅਸੀਂ ਜ਼ਿੰਦਗੀ ਦੇ ਵਿੱਚ ਤਬਦੀਲੀ ਨਹੀਂ ਲਿਆ ਸਕਦੇ। ਸਿੱਖਿਆ ਦੇ ਖੇਤਰ ਦੇ ਵਿੱਚ ਵੀ ਜੇ ਅਸੀਂ ਚਾਹੁੰਦੇ ਹਾਂ ਕਿ ਜੀ ਸਾਡੇ ਤਰੱਕੀ ਅਸੀਂ ਕਰ ਸਕੀਏ, ਤਾਂ ਸਾਨੂੰ ਨਿਸ਼ਚਿਤ ਤੌਰ ਤੇ ਜਿਹੜੇ ਨਵੇਂ ਤਜਰਬੇ ਹੋ ਰਹੇ ਆ, ਉਹਨਾਂ ਨੂੰ ਅਪਣਾਉਣਾ ਚਾਹੀਦਾ ਹੈ ਤੇ ਆਪਣੇ ਬੱਚਿਆਂ ਨੂੰ ਉਸੀ ਰਾਹੀਂ ਜਿਹੜੀ ਹੈਗੀ ਹੈ ਐਜੂਕੇਸ਼ਨ ਦੇਣੀ ਚਾਹੀਦੀ ਹੈ।